ਹੁੰਦੀ ਹੈ ਵੀਰੇ ਦੇਸੀ ਕੋਰ, ਉਹਦੀ ਕੀ ਹੁੰਦੀ ਹੈ, ਟਾਈਮਿੰਗ ਹੁੰਦਾ ਇੱਕ ਆਹ ਚੀਜ਼ ਦਾ।
ਆ ਨੇੜੇ ਨੇੜੇ ਲਿਆ।
ਆਹ ਲਿਆ। ਸਭ ਤੋਂ ਮੇਨ ਦੇਸੀ ਕੋਰ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ, ਆਹ ਇੱਕ ਟਾਈਮਿੰਗ ਹੁੰਦਾ ਇਹਦਾ।
ਠੀਕ ਹੈ ਜੀ।
ਜਦੋਂ ਇਹ ਦੇਸੀ ਕੋਰ ਦੇ ਵਿੱਚ ਪ੍ਰੋਪਰ ਨਹੀਂ ਬਣਦਾ ਟਾਈਮਿੰਗ ਇਹਦਾ।
ਬਲਕਿ ਜਿਹੜੀ ਆਹ ਵਾਲੀ ਜਿਹੜੀ ਦਾਣਾ ਜਿੱਥੇ ਇੱਥੇ ਵਰਕ ਕਰਦਾ, ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ, ਆਹ ਜਿਹੜੀ ਚੀਜ਼ ਇੱਥੇ ਲੱਗਦਾ, ਇਹ ਪ੍ਰੋਪਰ ਆਹ ਵਾਲੀਆਂ ਪੱਖੀਆਂ ਨੂੰ ਖੋਲਦਾ ਨਹੀਂ,
ਹਾਂਜੀ ਹਾਂ, ਜਿੱਥੇ ਵਰਕ ਕਰਦਾ। ਹਾਂ, ਹਾਂਜੀ ਹਾਂਜੀ, ਪ੍ਰੋਪਰ ਖੋਲਦਾ ਨਹੀਂ ਪ੍ਰੋਪਰ, ਉਹਦੀ ਡਾਇਰੈਕਸ਼ਨ ਸਹੀ ਨਹੀਂ ਆਉਂਦੀ ਓਰੀਜਨਲ ਦੇ ਬਰਾਬਰ।
ਜੋ ਹਵਾ ਇਹਦੇ ਤੇ ਪੈਣੀ ਚਾਹੀਦੀ ਹੈ ਇਹ ਘੱਟ ਵੱਧ ਪਾਉਂਦਾ।
ਹਾਂ, ਉਹ ਨਹੀਂ, ਘੱਟ ਵੱਧ ਪੈਂਦੀ,
ਜਿੰਨਾ ਚਿਕਰ ਇਹ ਡਾਇਰੈਕਸ਼ਨ ਇਹਦੇ ਤੇ ਪ੍ਰੋਪਰ, ਇਹ ਤਾਂ ਕਿੱਲੀ ਤਾਂ ਆਪਾਂ ਵੇਖ ਲਈ ਵਰਕ ਕਰਦੀ ਹੈ, ਆਪਾਂ ਬਾਹਰੋਂ ਕਿੱਲੀ ਵੇਖੀ, ਅੰਦਰਲੇ ਪਾਸੇ ਜਿਹੜੀ ਇਹ ਟਰਬਾਈਨ ਦੀ, ਬੇਟਾ ਨੇੜੇ ਲਿਆ ਜਾ, ਜਿਹੜੀ ਇਹ ਟਰਬਾਈਨ ਆ ਜਿਹੜੀ ਆਹ ਵਾਲੀ, ਆਹ ਵਾਲੀਆਂ ਜਿਹੜੀਆਂ ਵਾਸ਼ਲਾਂ, ਆਹ ਇੱਧਰ ਜਿਹੜੇ ਪੱਖੀਆਂ, ਇਹਦੇ ਤੇ ਹਵਾ ਦਾ ਫਲੋ ਨਹੀਂ ਦਿਖਾਉਂਦੀ।
ਵਰਕ ਕਰਦੀ ਆ, ਫਲੋ ਨਹੀਂ ਹੈ।
ਅੱਗੇ ਬੋਲੋ ਜੀ। ਸ਼ਬਦਾਂ ਲਈ ਮੈਂ ਮਾਫੀ ਚਾਹਣਾ ਹੈ, ਪੁਰਾਣੀ ਸੋਚ ਕੇ ਤੇ ਉਹ ਪੁਰਾਣੀ ਗੱਡੀ ਦਾ ਪਾਰਟਸ ਕਿੰਨਾ ਮਹਿੰਗਾ ਹੁੰਦਾ ਹੈ ਤੇ ਕਈ ਵਾਰੀ ਵਿਅਕਤੀ ਨੂੰ ਪਤਾ ਹੀ ਨਹੀਂ ਹੁੰਦਾ, ਜਾਂ ਜਿਹੜਾ ਦੇਣ ਵਾਲਾ ਕਹਿੰਦਾ ਬਾਈ ਜੀ ਚੱਲਦੀ ਬਹੁਤ ਵਧੀਆ ਹੈ, ਜਾਂ ਗੱਡੀ ਦੀ ਪਿਕਅਪ ਆਲਰੇਡੀ ਪਹਿਲਾਂ ਹੀ ਨਾ ਹੋਵੇ, ਤੇ ਜਾਂ ਕਿਤੇ ਵਾਸ਼ ਕਰਾਉਣ ਗਏ ਆ ਉਹਨੇ ECM cover ਨਹੀਂ ਕੀਤਾ। ਆ ਜਾ ਵੀ ਭਾਊ ਜੀ, ਮੈਂ ਸੰਗਤ ਤੋਂ ਸ਼ਬਦਾਂ ਲਈ ਪਹਿਲਾਂ ਮਾਫੀ ਮੰਗ ਲਵਾਂ, ਇਹ ਸਮਝਾਉਣ ਵਾਸਤੇ ਗੱਲ ਕਰ ਰਿਹਾ। ਹਾਂਜੀ ਮਿੱਤਰੋ, ਦੋਸਤੋ, ਗੱਡੀ ਦੇ ਵਿੱਚ ਬਹੁਤ issue ਹੈ। Turbo ਦੀ ਜਿਹੜੀ ਕਿੱਲੀ ਹੈ ਉਹ ਵਰਕ ਨਹੀਂ ਕਰ ਰਹੀ। ਆਪਾਂ ਵੇਖੋ ਪਾਈਪ ਲਾ ਕੇ ਡਾਇਰੈਕਟ ਲਾਤੀ ਹੈ। ਬਹੁਤ ਸਾਰੀਆਂ ਗੱਲਾਂ ਹਰ ਇੱਕ ਵਿਅਕਤੀ ਨੂੰ ਪ੍ਰੋਪਰ ਹੀ ਸਮਝਾਈਆਂ ਜਾਂਦੀਆਂ। ਛੱਡਿਓ ਬੇਟਾ, ਚਲੋ ਫਿਰ ਆਹ ਪਾਈਪ ਲਾ ਲੈ, ਬਲੋ ਵਾਲੀ ਪਾਈਪ ਲਾ ਲਾ, ਦੁਬਾਰਾ ਕਰੀ ਯਾਰ।
ਆ ਵੀ ਦਿਖਾ ਦੇਣਾ ਡਾਇਰੈਕਟ।
ਆਪਾਂ ਡਾਇਰੈਕਟ ਕਰਤਾ, ਮੋਡੂਲੇਟਰ ਕੱਢਤਾ, ਕਿੱਲੀ ਦਾ ਵਰਕ ਫਿਰ ਵੀ ਹੈ ਨਹੀਂ। ਲਾ ਲਓ, ਕਿੱਲੀ ਦਾ ਵਰਕ ਬਿਲਕੁਲ ਹੈ ਨਹੀਂ। ਜਦੋਂ ਅਜਿਹੀਆਂ ਗੱਡੀਆਂ ਦਾ ਕੰਮ ਕਰਨਾ ਹੁੰਦਾ ਹੈ, ਲਗਭਗ 1 ਤੋਂ ਸਵਾ ਘੰਟਾ ਡਾਇਗਨੋਸ ਤੇ ਲੱਗ ਜਾਂਦਾ ਹੈ। ਪੁਰਾਣੀ ਗੱਡੀ ਨੇ ਪੈਸੇ ਕਿੰਨੇ ਖਾਣੇ ਹੈ, ਹੁੰਡਾਈ ਦੀ ਗੱਡੀ ਹੈ, ਪਾਰਟਸ ਮਹਿੰਗੇ ਹੈ, ਪੈਰ ਜੈਨੂਅਨ ਮਹਿੰਗੇ ਹੈ। ਆਪਾਂ ਸਾਰੀ ਵੀਰ ਉਹਨਾਂ ਨੂੰ ਟਾਕ ਸਮਝਾ ਕੇ ਕੰਮ ਕਰਾਂਗੇ, ਜਿਹੜਾ ਜਿਹੜਾ ਕੰਮ ਕਹਿਣਗੇ ਕਰਾਂਗੇ, ਜਿਹੜੀ ਆਪਣੀ ਲਾਈਨ ਦਾ ਕੰਮ ਹੈ ਖਾਲੀ ਉਹੀ ਕਰਾਂਗੇ, ਹੋਰ ਕੰਮ ਵਾਲੇ ਪਾਸੇ ਆਪਣਾ ਕੋਈ ਧਿਆਨ ਨਹੀਂ ਹੋਊਗਾ। ਰੀਜ਼ਨ ਇਹ ਆ ਵੀ ਪੁਰਾਣੀਆਂ ਗੱਡੀਆਂ ਤੇ ਜਿੰਨੇ ਮਰਜ਼ੀ ਪੈਸੇ ਲਾ ਲਓ, ਪਰ ਅਗਲੇ ਨੂੰ ਆਊਟ ਆਫ ਵੇ ਜਾ ਕੇ ਗੱਲ ਨੂੰ ਸਮਝਾਓ ਤਾਂ ਆਦਮੀ ਵੀ ਕਨਫਿਊਜ਼ ਹੋ ਜਾਂਦਾ ਤੇ ਗੱਡੀ ਤਾਂ ਆਲਰੇਡੀ ਹੈ ਹੀ ਪੁਰਾਣੀ ਹੈ। ਸੋ ਬਾਈ ਉਹਨਾਂ ਨੂੰ ਪਹਿਲਾਂ ਐਸਟੀਮੇਟ ਦਿੰਦੇ ਆ, ਵੇਖਦੇ ਆ ਵੀ ਕਿੱਲੀ ਵਰਕ ਕਰਦੀ ਹੈ ਕਿ ਨਹੀਂ ਕਰਦੀ। ਲਓ ਜੀ, 40W ਮਾਰੋ ਬੇਟਾ ਸਪਰੇ।
ਕਿਉਂਕਿ ਵਰਕਿੰਗ ਲਿਆਉਣ ਵਾਸਤੇ ਕੀ ਕੁਝ ਕਰਨਾ ਪੈਂਦਾ ਹੈ।
ਥੱਲੇ ਦੀ ਨਹੀਂ ਸੀ ਵੱਜਦੀ।
ਦੇਖ ਲੈ ਪੁੱਤਰ, ਜੇ ਥੱਲੇ ਦੀ ਜਾ ਕੇ ਵੱਜਦੀ ਹੈ ਤਾਂ।
ਵਿਚਾਲਾ ਜਾਲ ਕੱਢਦੀਆਂ ਜਾਲ ਪਾਈ ਆ ਬਸ।
ਵਿਚਾਲੇ ਦਾ ਜਾਲ ਕੱਢ ਲਓ, ਕਿਉਂਕਿ ਕੋਈ ਵੀ ਕੰਮ ਕਰਦੇ ਆ ਤਾਂ ਬਹੁਤ ਮਿਹਨਤ ਪੈਂਦੀ ਆ। ਇਸ ਕਰਕੇ ਵੀਡੀਓ ਇਸ ਤਰੀਕੇ ਨਾਲ ਪਾਉਣੇ ਆ ਵੀ ਕਿਸੇ ਨੇ ਕੰਮ ਕਰਾਉਣਾ ਜਾਂ ਨਾ ਕਰਾਉਣਾ, ਆਉਣਾ ਜਾਂ ਨਾ ਆਉਣਾ, ਅਗਲੇ ਦੀ ਮਰਜ਼ੀ। ਜਦੋਂ ਕੰਮ ਕਰਨਾ ਵੀਰੇ, ਅਸੀਂ ਕੰਮ ਨਹੀਂ ਅਗਲੇ ਨੇ ਕਰਾਉਣਾ ਤੇ ਸਮਝਾਤਾ ਤੇ ਆਪਦੀ ਬਣਦੀ ਫੀਸ ਵੀ ਖੱਬੇ ਹੱਥ ਨਾਲ ਫੜ ਲੈਣੀ ਹੈ। ਤੋਂ ਪਹਿਲਾਂ ਵੀਡੀਓ ਦੱਸਤਾ, ਬਾਅਦ ਚ ਅਗਲਾ ਕਈ ਕਹਿੰਦਾ ਤੁਸੀਂ ਦੱਸਦੇ ਨਹੀਂ ਵੀਰ ਜੀ। ਵੀਰੇ, ਵੀਡੀਓ ਹੀ ਨਹੀਂ ਵੇਖਦੇ। ਜੇ Turbo ਨਾ ਚੱਲਿਆ ਫਿਰ ਇਹ ਖੋਲ੍ਹਣਾ ਪਊਗਾ, ਫਿਰ ਉਦੋਂ ਲੇਬਰਾਂ ਅਲੱਗ ਹੋ ਜਾਣਗੀਆਂ, ਫਿਰ ਸਮਾਨ ਹੋਰ ਪੈਂਦਾ ਕਿ ਨਹੀਂ ਪੈਂਦਾ ਇਹ ਵੀ ਕੁਝ ਨਹੀਂ ਪਤਾ। ਮਾਰੋ 40 W ਪੁੱਤ ਓਏ। ਇਹ ਟਾਈਮ ਸਾਡਾ ਵੇਸਟ ਹੋ ਰਿਹਾ ਹੈ ਤੇ ਗਾਹਕ ਦਾ ਬਚਤ ਹੋ ਰਹੀ ਹੈ। ਮਾਰੋ ਸਪਰੇ। ਉਹ ਲੜਕਾ ਸਪਰੇ ਮਾਰ ਰਿਹਾ ਥੱਲੇ। ਥੋੜਾ ਟਾਈਮ ਲੱਗਦਾ, ਜੇ ਉੱਪਰਲੀ ਕਿੱਲੀ ਜਾਮ ਹੋਈ ਤਾਂ ਖੁੱਲ ਜੂਗੀ, ਜੇ ਅੰਦਰ ਹੀ ਕਾਰਬਨ ਨਾਲ ਸਟਕ ਹੋਇਆ ਫਿਰ ਨਹੀਂ ਇਹ ਵਰਕ ਕਰਨਾ। ਸੋ ਇੱਥੇ ਮੈਂ ਇੱਕ ਚੀਜ਼ ਹੋਰ ਦੱਸ ਦੇਵਾਂ, ਲੜਕਾ ਥੱਲੋਂ ਸੱਟਾਂ ਲਾਉਣੀਆਂ ਸ਼ੁਰੂ ਕਰਨ ਲੱਗਾ ਭਾਊ ਜੀ ਸਾਡੇ।
ਅੱਗੇ ਨਾਲੋਂ ਵਰਕਿੰਗ ਵੱਧ ਗਈ।
ਕਿੱਲੀ ਅੱਗੇ ਨਾਲੋਂ ਵਰਕਿੰਗ ਵੱਧ ਗਈ ਹੈ। ਫਿਰ ਵੀ ਜੇ ਵਰਕਿੰਗ ਵਧਾਉਂਦਿਆਂ ਕੋਈ ਚੀਜ਼ ਟੁੱਟ ਜਾਵੇ ਤਾਂ ਫਾਇਦਾ ਅਸੀਂ ਅਗਲੇ ਦਾ ਕਰਨ ਲੱਗੇ ਆ, ਸਾਡਾ ਨਹੀਂ ਹੋ ਰਿਹਾ। ਸੋ ਇਸ ਕਰਕੇ ਜਿਹੜੇ ਵਿਅਕਤੀ ਗੱਲ ਸਮਝਦੇ, ਟੈਕਨੀਕਲ ਬਾਈ ਕੰਮ ਵਧੀਆ ਕਰਦਾ। ਉਹ ਲਓ ਜੀ, ਕਿੱਲੀ ਤਾਂ ਗਈ। ਛੱਡੀ ਪੁੱਤ ਇੱਕ ਵਾਰੀ।
ਜੋਰਕ ਮਾਰਦੀ ਮਾੜੀ ਉੱਤੇ ਸਪਰੇ।
ਨਾਲ ਸਪਰੇ ਮਾਰੋ ਬੇਟਾ।
ਸਪਰੇ ਮਾਰ, ਮੈਂ ਛੱਡਣ ਲੱਗਿਆ ਵਾਂ ਅੱਜ।
ਛੱਡੀ ਬੇਟਾ ਇੱਕ ਵਾਰੀ।
ਉਹ ਮਾਰ ਲੈ ਮਾੜੀ ਬਸ।
ਚਲੋ ਲਓ ਜੀ, ਮਾੜੀ ਜਿਹੀ ਵਰਕਿੰਗ ਵਧੀ ਹੈ।
ਹੁਣ ਪੇਚਕਸ ਮੈਨੂੰ ਵੀ ਲਿਆਉਂਦੇ, ਥੱਲੇ ਨਹੀਂ ਲੈਂਦੇ। ਚੱਲ।
ਲਾਈਟ ਵਾਲੀ ਨਾ ਮਾਰ ਦੇਣਾ।
ਲਾਈਟ ਮੈਂ ਦੂਜੀ ਲਿਆਉਣਾ ਨਾ।
ਚੱਲੀ ਪੁੱਤ ਓਏ, ਲਾਓ ਤਾਂ ਨੂੰ ਸੱਟ।
ਚੱਲ ਬਈ, ਤੇਰੀ ਵਾਰੀ ਹੁਣ।
ਵਾਰੀ ਬੰਨ ਲਓ ਆਪਦੀ ਆਪਦੀ ਉੱਪਰ ਹੇਠਾਂ ਕਰਨ ਦੀ।
ਚੱਲ ਭਾਊ।
ਚਲੋ ਚਲੋ। ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਉਹ ਵੀਡੀਓ ਹੈ ਜਿਹਦੇ 'ਚ ਸਮਝਾਇਆ ਵੀ ਜਾਊਗਾ ਤੇ ਲੋਕ ਟਰੋਲ ਵੀ ਬਹੁਤ ਪਾਉਣਗੇ ਤੇ ਹਾਸੇ ਵਾਲੀ ਵੀ ਗੱਲ ਹੈ। ਸ਼ਬਦਾਂ ਲਈ ਮੈਂ ਮਾਫੀ ਚਾਹੁੰਦਾ। ਪੁਰਾਣੀ ਸੋਚ ਕੇ ਤੇ ਉਹ ਪੁਰਾਣੀ ਗੱਡੀ ਦਾ ਪਾਰਟਸ ਕਿੰਨਾ ਮਹਿੰਗਾ ਹੁੰਦਾ ਹੈ ਤੇ ਕਈ ਵਾਰੀ ਵਿਅਕਤੀ ਨੂੰ ਪਤਾ ਹੀ ਨਹੀਂ ਹੁੰਦਾ, ਜਾਂ ਜਿਹੜਾ ਦੇਣ ਵਾਲਾ ਕਹਿੰਦਾ ਬਾਈ ਜੀ ਚੱਲਦੀ ਬਹੁਤ ਵਧੀਆ ਹੈ, ਜਾਂ ਗੱਡੀ ਦੀ ਪਿਕਅਪ ਆਲਰੇਡੀ ਪਹਿਲਾਂ ਹੀ ਨਾ ਹੋਵੇ ਤੇ ਜਾਂ ਕਿਤੇ ਵਾਸ਼ ਕਰਾਉਣ ਗਏ ਆ, ਉਹਨੇ ECM cover ਨਹੀਂ ਕੀਤਾ, ਆ ਜਾ ਵੀ ਭਾਊ ਜੀ, ਮੈਂ ਸੰਗਤ ਤੋਂ ਸ਼ਬਦਾਂ ਲਈ ਪਹਿਲਾਂ ਮਾਫੀ ਮੰਗ ਲਵਾਂ, ਇਹ ਸਮਝਾਉਣ ਵਾਸਤੇ ਗੱਲ ਕਰ ਰਿਹਾ। ਵੀਰ ਜੀ ਸਤਿ ਸ਼੍ਰੀ ਅਕਾਲ, ਸ਼ੁਭ ਨਾਮ ਵੀਰ ਜੀ?
ਸਤਿ ਸ਼੍ਰੀ ਅਕਾਲ। ਬੇਅੰਤ ਸਿੰਘ ਜੀ।
ਤੁਹਾਡੇ ਲਈ ਇਹ ਸ਼ਬਦ ਨਹੀਂ। ਤੁਸੀਂ ਪਹਿਲਾਂ ਗੱਡੀ ਕਰਾ ਕੇ ਲੈ ਗਏ ਸੀ ਵੀਰ ਜੀ?
ਹਾਂਜੀ, ਪਹਿਲਾਂ ਕਰਾ ਕੇ।
ਰਿਜ਼ਲਟ ਮਿਲਿਆ ਸੀ?
ਪੂਰਾ ਰਿਜ਼ਲਟ।
ਹੁਣ ਵੀ ਰਿਜ਼ਲਟ ਲੈਣ ਆਏ ਹੋ?
ਹਾਂਜੀ, ਰਿਜ਼ਲਟ।
ਕੋਈ ਸੋਚਿਆ ਸੀ ਬਾਈ ਜੀ ਇਹੋ ਜਿਹਾ ਕੁਝ ਨਿਕਲਿਆ ਹੋਊਗਾ?
ਨਹੀਂ ਜੀ, ਨਹੀਂ ਨਹੀਂ, ਇਹ ਨਹੀਂ ਸੋਚਿਆ ਜੀ।
ਕਿੰਨੇ ਦੀ ਗੱਡੀ ਵੀਰ ਜੀ ਲਈ ਹੈ?
ਇਹ ਬਸ ਸਮਥਿੰਗ 160 ਦੀ।
160 ਦੀ ਲਈ।
ਹਾਂਜੀ।
ਆ ਕੀ ਹੈ ਵੀਰ ਜੀ? ਭਾਊ ਜੀ ਨੇੜੇ ਆਇਓ। ਆ ਲਓ। ਕੀ ਨਿਕਲਿਆ ਵੀਰੇ ਇਹ? ਭਾਊ ਜੀ ਇੱਧਰ ਆਇਓ।
ਪਾਣੀ ਪਿਆ ਹੋਇਆ ਜੀ ਸੀ।
ਜਦੋਂ ਬਾਈ ਜੀ ਇਹ ਪਾਣੀ ਪੈ ਗਿਆ,
ਹੂੰ
ਉਹ ਪਿੰਨਾਂ ਨੂੰ ਜਰ ਲੱਗੀ ਹੋਈ ਹੈ।
ਹੂੰ
ਪਹਿਲੀ ਗੱਲ ਤਾਂ ਕਈ ਵਾਰੀ ਪਿੰਨਾਂ ਟੁੱਟ ਕੇ ਇਹਦੇ ਵਿੱਚ ਆ ਜਾਂਦੀਆਂ।
ਹੂੰ ਛੋਟੇ।
ਪੁਰਾਣੀਆਂ ਗੱਡੀਆਂ ਤੇ ਪੈਸੇ ਕਿੰਨੇ ਲੱਗਦੇ ਆ, ਤੁਸੀਂ ਸੋਚ ਕੇ ਆਏ ਸੀ?
ਨਹੀਂ,
ਮੈਂ ਇਸ ਕਰਕੇ ਕਿਹਾ ਵੀ ਉਹ ਵਿਅਕਤੀ ਆਵੇ ਜਿਹੜਾ ਗੱਡੀ ਨੂੰ ਗੱਲ ਨੂੰ ਸਮਝਣੀ ਚਾਹੁੰਦਾ, ਨਾ ਡਾਕਟਰ ਕੋਲੇ, ਨਾ ਮਿਸਤਰੀ ਕੋਲੇ ਤੇ ਨਾ ਪੁਲਿਸ ਵਾਲੇ ਕੋਲੇ, ਸ਼ੌਂਕ ਨਾਲ ਕੋਈ ਨਹੀਂ ਜਾਂਦਾ।
ਸਮਝ ਨਹੀਂ ਚਾਹੁੰਦਾ। ਹੂੰ ਹੂੰ
ਵਿਆਹ ਤੇ ਜ਼ਰੂਰ ਜਾਂਦੇ ਆ, ਇਹਦੀ ਵੀਡੀਓ ਵੀ ਪਾਵਾਂਗੇ। ਹੁਣ ਇਹਦੇ ਵਿੱਚ ਬਾਈ ਜੀ ਗੱਡੀ ਸਟਾਰਟ ਕਰਨ ਤੋਂ ਬਾਅਦ ਕੀ issue ਨਵਾਂ ਪੈਂਦਾ ਜਾਂ ਕੀ ਨਿਕਲਦਾ ਮੈਨੂੰ ਕੁਝ ਨਹੀਂ ਪਤਾ।
ਹੂੰ
Turbo ਦੀ ਹਾਲਤ ਵੀਰ ਜੀ ਦੇਖੀ ਸੀ ਤੁਸੀਂ?
ਹੂੰ, ਠੀਕ ਆ।
ਕਈ ਵਾਰੀ ਬੰਦਾ ਲੋਕਲ, ਜਦੋਂ ਪੁਰਾਣੀ ਗੱਡੀ ਹੁੰਦੀ ਉਹਨੂੰ ਲੋਕਲ ਰੱਖ ਲੈਂਦਾ। ਸੱਚੀ ਕਿ ਝੂਠ ਬਾਈ ਜੀ? ਜਦੋਂ ਲੋਕਲ ਰੱਖਦੇ ਆ ਇਹਦਾ Turbo ਨਹੀਂ ਖੁੱਲਦਾ, ਜਾਂ ਇਹ ਸੋਚਦਾ ਯਾਰ ਨਹੀਂ ਖੁੱਲਿਆ ਤਾਂ ਖਸਮਾਂ ਨੂੰ ਖਾਂਦਾ, ਆਪਾਂ ਕਾਹਨੂੰ ਮਿਸਤਰੀ ਕੋਲ ਜਾਣੀ ਹੈ, ਇਹ ਤਾਂ ਸਕੂਲੋਂ ਜਵਾਕਾਂ ਨੂੰ ਲੈ ਕੇ ਆਉਣੀ ਹੈ ਤੇ ਜਵਾਕਾਂ ਨੂੰ ਸਕੂਲੋਂ ਟਿਊਸ਼ਨ ਤੇ ਛੱਡ ਕੇ ਤੇ ਥੱਲੇ ਘਰੀ ਖੜੀ ਹੈ।
ਹੂੰ
ਫਿਰ ਉਹ ਕਹਿੰਦਾ ਚੱਲੀ ਜਾਣ ਦੇ ਯਾਰ ਇਹਨੂੰ। ਜਦੋਂ ਉਹ ਫਿਰ ਕਹਿੰਦਾ ਵੀ ਬਾਈ ਜੀ ਇਹ ਗੱਡੀ ਘੱਟ ਚੱਲੀ ਹੈ, ਇਹ ਤਾਂ ਸਾਡੇ ਜਵਾਕਾਂ ਦੇ ਟਿਊਸ਼ਨ ਵਾਸਤੇ, ਅਗਲਾ ਸੋਚਦਾ ਯਾਰ ਜਵਾਕਾਂ ਨੇ ਕਿਹੜਾ ਬਾਹਲੀ ਚਲਾਈ ਹੈ, ਤੇ ਉਦੋਂ ਅਜਿਹਾ ਹੀ ਕੁਛ ਨਿਕਲਦਾ।
ਹੂੰ।
Turbo ਦੀ ਕਿੱਲੀ ਵਰਕ ਕਰ ਰਹੀ ਹੈ?
ਨਹੀਂ, ਉਹ ਵਰਕ ਨਹੀਂ ਕੀਤੀ ਕਦੇ।
ਤੁਸੀਂ ਬੋਟਮ ਨੂੰ ਪੁੱਛੋ ਵੀ ਇਹਦਾ Turbo ਨਵਾਂ ਕਿੰਨੇ ਦਾ ਆਉਣਾ ਨਹੀਂ।
ਹੂੰ
ਇੰਜਨ ਮਾਊਂਟ ਦੀ ਆਵਾਜ਼ ਅੰਦਰ ਮਹਿਸੂਸ ਹੋ ਰਹੀ ਹੈ?
ਹੂੰ।
ਮੈਂ ਉਹੀ ਕੰਮ ਕਰਨਾ ਜਿਹੜਾ ਮੈਨੂੰ ਸਮਝ ਆਉਂਦੀ ਹੈ ਤੇ ਤੁਸੀਂ ਸਮਝ ਕੇ ਆਏ ਹੋ ਵੀ ਇੰਨੇ ਕੰਮ ਕਰਨਾ। ਸਸਪੈਂਸ਼ਨ ਕਰਾਇਆ ਹੋਇਆ ਵੀਰ ਜੀ?
ਕਰਾਇਆ ਹੋਇਆ ਜੀ।
ਅੰਦਰ ਧੜਕਾ ਮਹਿਸੂਸ ਹੁੰਦਾ, ਖੜਕਾ ਮਹਿਸੂਸ ਹੁੰਦਾ?
ਹਾਂਜੀ ਹਾਂਜੀ।
ਹੁਣ ਪੈਰ ਆ ਜਿਹੜਾ ਦੇਸੀ, ਉਹ 4-5 ਹਜ਼ਾਰ ਦਾ ਕਿੰਨੇ ਦਿਨ ਚੱਲੂ ਕੁਛ ਨਹੀਂ ਪਤਾ।
ਹੂੰ ਹੂੰ
ਓਰੀਜਨਲ 7 ਦਾ 8 ਦਾ, ਉਹ ਕਹਿੰਦੇ ਬਾਈ ਜੀ ਜਦੋਂ ਡੱਬਾ ਪਾੜਤਾ ਤੁਹਾਡਾ।
ਹੂੰ, ਠੀਕ।
ਠੀਕ ਹੈ, ਮੈਂ ਤੁਹਾਡੀ ਗੱਡੀ ਦੀ ਜੌਬ ਨੂੰ ਡਨ ਕਰਦਾ। ਆਪਣੇ ਵੱਲੋਂ ਪ੍ਰੋਪਰ ਸਮਝਾ ਕੇ ਕੰਮ ਕੀਤਾ ਜਾਂ ਨਹੀਂ ਕੀਤਾ?
ਹਾਂਜੀ ਹਾਂਜੀ, ਕੀਤਾ।
ਕਿੰਨੇ ਵਜੇ ਦੇ ਆਏ ਸੀ ਵੀਰ ਜੀ?
9:30 ਵਜੇ ਤੇ ਪਹੁੰਚ ਗਏ ਸੀ।
ਅਸੀਂ ਕੰਮ ਸਟਾਰਟ 9:30 9:45 ਕੀਤਾ।
ਹਾਂਜੀ।
ਹੁਣ ਘੜੀ ਤੇ ਟਾਈਮ ਕੀ ਹੋਇਆ?
11 ਵਜੇ।
ਕਿੰਨਾ ਟਾਈਮ ਲੱਗਿਆ ਸਮਝਣ ਤੇ ਸਮਝਾਉਣ ਨੂੰ?
ਡੇਢ ਘੰਟਾ, ਡੇਢ ਘੰਟਾ ਲੱਗ ਗਿਆ।
ਇਹਦੀ ਵੈਸੇ ਲੋਕ ਕਦਰ ਨਹੀਂ ਗਿਣਦੇ।
ਹੂੰ
ਉਹ ਵਧੀਆ ਜਿਹੜਾ ਤੁਰਿਆ ਜਾਂਦਾ ਕੈਮਿਸਟ ਵਾਲੇ ਕੋਲ, ਕਹਿੰਦਾ ਦੇ ਦੇ ਯਾਰ ਮੈਨੂੰ ਫਲਾਨੀ ਦਵਾਈ ਹੈ ਆ, ਮੈਨੂੰ ਬੀਪੀ ਵੱਧਦਾ।
ਹੂੰ
ਜਿਹੜਾ ਡਾਕਟਰ ਹੈ ਉਹ ਕਹਿੰਦਾ ਪਲਸ ਇਹਦੀ ਕਿੰਨੀ ਹੈ, ਬੀਪੀ ਇਹਦਾ ਕਿੰਨਾ ਹੈ, ਹਾਰਟ ਬੀਟ ਕਿੰਨੀ ਹੈ, ਉਹ ਕਹਿੰਦਾ ਇਹਨੂੰ ਆਹ ਸਾਲਟ ਦੇ ਦਾ।
ਹੂੰ ਹੂੰ।
ਤੁਰੇ ਜਾਂਦੇ ਜਦੋਂ ਅਨਪੜ੍ਹ ਤੋਂ ਦਵਾਈ ਲੈਂਦੇ ਆ, ਉਹ ਇੱਕ ਵਾਰੀ ਬੀਪੀ ਦਾ ਜ਼ਰੂਰ ਘੱਟ ਦਿੰਦਾ, ਤੇ ਜਾਂਦਿਆਂ ਕਿਹੜੀ ਥਾਂ ਤੇ ਅਸਰ ਦੂਜਾ ਨਵਾਂ ਬੂਟਾ ਲਾ ਆਉਂਦਾ ਕਿਸੇ ਨੂੰ ਨਹੀਂ ਪਤਾ। ਉਹ ਹਰੀ ਗੋਲੀ ਲੂਜ ਮੋਸ਼ਨ ਵਾਲੀ ਹਟਾਉਣ ਵਾਲੀ ਜਿਵੇਂ ਬੰਨ ਪਾ ਦਿੰਦੀ ਆ ਨਾ, ਇਹ ਬੰਨ ਉਵੇਂ ਪਿਆ ਵਾ ਵੀਰੇ।
ਬੰਨ ਪਾਣ।
ਆਪਾਂ ਕੰਮ ਕਰਨ ਲੱਗੇ ਸਟਾਰਟ ਭਾਜੀ। ਤਾਂ ਦੋਸਤੋ Turbo ਵਾਲੀਆਂ ਪਾਈਪਾਂ, ਇੰਟਰਕੂਲਰ ਤੇ ਡੀਕਾਰਬਨਾਈਜ਼ ਵਾਸਤੇ ਸਾਰਾ ਸਮਾਨ ਆਪਾਂ ਖੋਲ ਲਿਆ ਹੈਗਾ, ਕਿਉਂਕਿ ਹਰ ਵੀਡੀਓ 'ਚ ਅਵੇਅਰ ਕੀਤਾ ਜਾਂਦਾ, ਕਸਟਮਰ ਅਵੇਅਰ ਕੀਤਾ ਜਾਂਦਾ, ਪਰ ਪ੍ਰੋਪਰ ਵੀਡੀਓ ਨਹੀਂ ਦੇਖਦਾ। ਜਦੋਂ ਆਪਾਂ ਕਿਰਸ ਕਰਵਾਉਣੇ ਆ ਤੇ ਨੁਕਸਾਨ ਸਾਡਾ ਹੀ ਹੋਣਾ ਹੁੰਦਾ। ਪਰ ਅਜਿਹੇ ਮਿਸਤਰੀ ਨੇ ਜਿਹੜੇ ਅਗਲਾ ਕਹਿੰਦਾ ਕਾਹਨੂੰ ਮਾੜਾ ਪੈਣਾ ਯਾਰ, ਵੀ ਕਿਰਸ ਨਾ ਕਰ ਦੋ, ਆਪਣੀ ਦਿਹਾੜੀ ਬਣਾਓ ਤੇ ਚੱਲਣ ਦਿਓ ਅਗਲੇ ਨੂੰ। ਸੋ ਆਪਾਂ ਹੁਣ ਰਿਜ਼ਲਟ ਦੇ ਕੇ ਤੋਰਨੇ ਆ। ਜਿਸ ਕੰਮ ਪਿੱਛੇ ਆਪਾਂ ਖੋਲ ਰਹੇ ਸੀ, VVT variable ਕੀ ਹੁੰਦਾ ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਜਿਹੜਾ Turbo ਹੈ, Turbo ਸਲੋ ਦੇ ਉੱਤੇ ਵਰਕ ਕਿਵੇਂ ਕਰਨ ਲੱਗਦਾ ਹੈ। Turbo ਦੀਆਂ ਜਿਹੜੀਆਂ ਆਹ ਵਾਲੀਆਂ VVT ਹੈ, ਜਦੋਂ ਬਿਲਕੁਲ ਇੰਪੈਲਰ ਦੇ ਸਾਹਮਣੇ ਆ ਜਾਂਦੀ ਹੈ, ਇੰਪੈਲਰ ਦੀ ਸਪੀਡ ਵੱਧ ਜਾਂਦੀ ਹੈ, ਸਲੋ ਤੇ ਵਰਕਿੰਗ ਕਰਨਾ ਸ਼ੁਰੂ ਕਰ ਦਿੰਦਾ। ਇਹ ਇਦਾਂ ਵਰਕ ਕਰ ਰਿਹਾ ਜੀ। ਗੱਡੀ ਦਾ Turbo ਕੋਰ ਦੇਸੀ ਪਾਈ ਹੋਈ ਹੈ। ਆਪਾਂ VVT ਨੂੰ ਕੱਲਾ ਰਿਪੇਅਰ ਕਰਵਾਵਾਂਗੇ। ਤੇ ਮੈਂ ਆਇਆ ਹੋਇਆ ਸੀ GS Turbo ਤੇ, ਵੀਰ ਹੋਣਾਂ ਨਾਲ ਆਪਾਂ ਟਾਕ ਕਰਦੇ ਹਾਂ।
ਹਾਂਜੀ।
ਹਾਂਜੀ ਗੁਰਾ ਸਿੰਘ। ਹਾਂ ਗੁਰਪ੍ਰੀਤ ਬਾਈ, ਕੀ ਹਾਲ ਹੈ ਤੇਰਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਕੀ ਹਾਲ ਆ ਜੀ? ਬਹੁਤ ਵਧੀਆ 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 ਜੀ।
ਰਾਜੀ ਖੁਸ਼ ਹੋ? ਫੋਨ ਫਾਨ ਘੱਟ ਚੱਕ ਦਿਓ ਬਾਈ ਜੀ।
ਨਹੀਂ ਨਹੀਂ, ਚੱਕਦੇ ਮਹਾਰਾਜ।
ਬਾਈ ਜੀ, ਅੱਜ ਆਪਾਂ Turbo ਦੀ ਗੱਲ ਕਰਦੇ ਹਾਂ। ਆਪਣੇ ਹੁਣੇ ਵੀਰ ਜੀ ਹੁਣੇ ਗੱਡੀ ਲੈ ਕੇ ਆਏ ਸੀ, Turbo ਦੀ ਕਿੱਲੀ ਆਪਾਂ ਸਭ ਕੁਝ ਦਿਖਾਤਾ ਹੈ, ਜਾਮ ਸੀ। ਤੇ Turbo ਜਿਹੜਾ VVT ਹੈ, ਦੂਜੇ ਟਰਬਾ ਨਾਲੋਂ ਇਹਦੇ ਚ ਜਾਨ ਜ਼ਿਆਦਾ ਹੁੰਦੀ ਹੈ। ਮੇਰੇ ਨਾਲੋਂ ਜ਼ਿਆਦਾ ਬਿਹਤਰ ਤੁਸੀਂ ਸਕਦੇ ਹੋ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੇਰੀ ਆਡੀਅੰਸ ਦੱਸਿਓ ਵੀ ਆਹ ਤਾਂ ਦੇਸੀ ਹੈ, ਅਗਰ ਆਪਾਂ ਰਿਪੇਅਰ ਕਰ ਦਨੇ ਪਿਕਅਪ ਵਧੇਗੀ, ਪਰ ਜਿਹੜੀ ਇਹਦੀ ਪੱਖੀਆਂ ਦੋਨੇ ਟਰਬਾਈਨਾਂ, ਉਹ ਪ੍ਰੋਪਰ ਉਹ ਰਿਸਪੌਂਸ ਨਹੀਂ ਦਿੰਦੀਆਂ ਜਿਹੜੀ ਜੈਨੂਨ ਦੇ ਵਿੱਚ ਐਕੂਰੇਸੀ ਹੁੰਦੀ ਹੈ, ਤੇ ਹਵਾ ਦੇ ਰੁੱਗ ਭਰ ਕੇ ਪਿਸਟਨ ਤੇ ਭੇਜਦੀਆਂ ਤੇ ਬਲਾਸਟਿੰਗ ਵੱਧ ਕਰਦੀ।
ਇਹ ਤੁਹਾਡੀ
ਅੱਗੇ ਮੇਰਾ ਬਾਈ ਦੱਸੂਗਾ।
ਜਿਹੜੀ ਤਾਂ ਹੁੰਦੀ ਹੈ ਵੀਰੇ ਦੇਸੀ ਕੋਰ, ਉਹਦੀ ਕੀ ਹੁੰਦੀ ਹੈ, ਟਾਈਮਿੰਗ ਹੁੰਦਾ ਇੱਕ ਆਹ ਚੀਜ਼ ਨਾ ਆਹ ਲਿਆ।
ਆ ਲੇਡੇ ਲੇਡੇ ਲਿਆ।
ਸਭ ਤੋਂ ਮੇਨ ਦੇਸੀ ਕੋਰ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ, ਆਹ ਇੱਕ ਟਾਈਮਿੰਗ ਹੁੰਦਾ ਇਹਦਾ।
ਠੀਕ ਹੈ ਜੀ।
ਜਦੋਂ ਇਹ ਦੇਸੀ ਕੋਰ ਦੇ ਵਿੱਚ ਪ੍ਰੋਪਰ ਨਹੀਂ ਬਣਦਾ ਟਾਈਮਿੰਗ ਇਹਦਾ।
ਬਲਕਿ ਜਿਹੜੀ ਆਹ ਵਾਲੀ ਜਿਹੜੀ ਦਾਣਾ ਜਿੱਥੇ ਇੱਥੇ ਵਰਕ ਕਰਦਾ, ਇਹ ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ, ਆਹ ਜਿਹੜੀ ਚੀਜ਼ ਇੱਥੇ ਲੱਗਦਾ, ਇਹ ਪ੍ਰੋਪਰ ਆਹ ਵਾਲੀਆਂ ਪੱਖੀਆਂ ਨੂੰ ਖੋਲਦਾ ਨਹੀਂ,
ਹਾਂਜੀ ਹਾਂ, ਜਿੱਥੇ ਵਰਕ ਕਰਦਾ। ਹਾਂ ਹਾਂਜੀ ਹਾਂਜੀ, ਪ੍ਰੋਪਰ ਖੋਲਦਾ ਨਹੀਂ ਪ੍ਰੋਪਰ, ਉਹਦੀ ਡਾਇਰੈਕਸ਼ਨ ਸਹੀ ਨਹੀਂ ਆਉਂਦੀ ਰੀਜਨਲ ਦੇ ਬਰਾਬਰ।
ਜੋ ਹਵਾ ਇਹਦੇ ਤੇ ਪੈਣੀ ਚਾਹੀਦੀ ਹੈ ਇਹ ਘੱਟ ਵੱਧ ਪਾਉਂਦਾ।
ਹਾਂ, ਉਹ ਨਹੀਂ, ਘੱਟ ਵੱਧ ਪੈਂਦੀ,
ਜਿੰਨਾ ਚਿਕਰ ਇਹ ਡਾਇਰੈਕਸ਼ਨ ਇਹਦੇ ਤੇ ਪ੍ਰੋਪਰ, ਇਹ ਤਾਂ ਕਿੱਲੀ ਤਾਂ ਆਪਾਂ ਵੇਖ ਲਈ ਵਰਕ ਕਰਦੀ ਹੈ, ਆਪਾਂ ਬਾਹਰੋਂ ਕਿੱਲੀ ਵੇਖੀ, ਅੰਦਰਲੇ ਪਾਸੇ ਜਿਹੜੀ ਇਹ ਟਰਬਾਈਨ ਦੀ, ਬੇਟਾ ਨੇੜੇ ਲਿਆ ਜਾ, ਜਿਹੜੀ ਇਹ ਟਰਬਾਈਨ ਆ ਜਿਹੜੀ ਆਹ ਵਾਲੀ, ਆਹ ਵਾਲੀਆਂ ਜਿਹੜੀਆਂ ਵਾਸ਼ਲਾਂ ਆਹ ਇੱਧਰ ਜਿਹੜੇ ਪੱਖੀਆਂ, ਇਹਦੇ ਤੇ ਹਵਾ ਦਾ ਫਲੋ ਨਹੀਂ ਦਿਖਾਉਂਦੀ।
ਵਰਕ ਕਰਦੀ ਆ, ਫਲੋ ਨਹੀਂ ਹੋਣਾ।
ਅੱਗੇ ਬੋਲੋ ਵੀਰੇ।
ਜਿਹੜੀ ਰੀਜਨਲ ਜਿਹੜੀ ਕੰਪਨੀ ਦਾ ਹੁੰਦਾ Turbo, ਉਹਦਾ ਜਿੱਥੇ ਆਪਾਂ ਡੈਫਰ ਓਰੀਜਨਲ ਥਾਂ ਤੇ ਸੈੱਟ ਕਰਤੀ, ਫੁੱਲ ਪਿਕਅਪ ਬਣੂਗੀ ਪੂਰੀ ਵਧੀਆ। ਇਹਦੇ ਜੇ ਇਹਨੂੰ ਆਪਾਂ ਸੈਟਿੰਗ ਕਰਨੀ ਪੈਂਦੀ ਹੈ, ਇਹਦੇ ਵਾਸਤੇ ਡਾਇਫਰਮ ਆਪਾਂ ਨੂੰ ਤਾਂ ਠਾਂ ਕਰਨੀ ਪਊਗੀ, ਓਰੀਜਨਲ ਥਾਂ ਤੇ ਨਹੀਂ ਚੱਲਣੀ।
ਆਪਾਂ ਰੀਨਲ ਤੇ ਨਹੀਂ ਚੱਲਣਾ, ਆਪਾਂ ਰੀਨਲ ਵਰਗਾ ਨਹੀਂ ਹੈਗਾ, ਇਹਨੂੰ ਰੀਨਲ ਵਰਗਾ ਬਣਾਉਣਾ ਹੈ ਤਾਂ ਇਹਦੇ ਤੇ ਕੁਝ ਆਪਣੀ ਆਪ ਦੀ ਜਿਹੜੀ
ਨਾ ਨਾ, ਉਹ ਗੱਡੀ ਦੇ ਲਾ ਕੇ ਆਪਾਂ ਨੂੰ। ਹਾਂ, ਉਹ ਟਾਈਮਿੰਗ ਇਹਦਾ ਸੈੱਟ ਕਰਨਾ ਪਊਗਾ ਜੀ ਆਪਣਾ ਪੂਰਾ ਪ੍ਰੋਪਰ, ਪਰ ਉਨੀ ਪਿਕਅਪ ਨਹੀਂ ਬਣਨੀ ਜੀ ਓਰੀਜਨਲ ਦੇ ਬਰਾਬਰ, ਥੱਲੇ ਰਹੂਗਾ ਇਹ।
ਟਾਈਮਿੰਗ ਸੈੱਟ, ਟਾਈਮਿੰਗ ਕਰਕੇ ਵੀ ਨਹੀਂ ਬਣਨੀ।
ਨਾ ਨਾ ਨਾ,
ਪਰ ਬਾਈ ਜੀ ਆਇਓ ਉਰੇ ਵੀਰ ਜੀ, ਹੁਣ ਤੁਹਾਡੀ ਇਜਾਜ਼ਤ ਚਾਹੀਦੀ ਹੈ, ਜਿੰਨੀ ਪਿਕਅਪ ਹੈ ਨਹੀਂ ਉਨੀ ਪਿਕਅਪ ਅਸੀਂ ਜੋ ਚਾਹੁੰਦੇ ਹੁੰਦੇ ਤੇ ਕਰਦੇ ਹੁੰਦੇ ਆ, ਉਹ ਤਾਂ ਨਹੀਂ ਬਣਨੀ ਕਿਉਂਕਿ ਆਹ ਕੋਰ ਹੈ ਜਿਹੜੀ ਟਾਈਮਿੰਗ ਵਾਲਾ ਸਮਾਨ ਠੀਕ ਹੈਗਾ।
ਉਨੀ ਨਹੀਂ ਬਣ।
ਆਪਾਂ ਤਾਂ ਸਰ ਇਹਨੂੰ ਸੈੱਟ ਕਰਨਾ ਜਿਹੜਾ ਜਾਮ ਹੋਇਆ ਸੀ। ਤੁਹਾਡੀ ਇਜਾਜ਼ਤ ਹੈ ਆਪਾਂ ਖਰਚਾ ਨਾ ਕਰੀਏ ਤੇ ਇਹਨੂੰ ਚੱਲਦਾ ਕਰ ਲਈਏ। ਜਿੰਨੀ ਹੋਣਾ ਹੈ ਇਹਦੇ ਨਾਲੋਂ ਤਾਂ ਕਾਫੀ ਵੱਧ ਹੀ ਜਾਊਗੀ ਵੀਰੇ।
ਹੂੰ
ਐਵਰੇਜ ਵਗੈਰਾ ਵਧੀਆ ਹੋ ਜੂਗੀ ਗੱਡੀ ਦੀ।
ਐਵਰੇਜ ਵਧੀਆ ਹੋ ਜਾਊਗੀ। ਦੇਖੋ ਇਹ ਜਿਹੜੀ ਬਾਈ ਨੇ ਗੱਲ ਕਹੀ ਜਾਂ ਮੈਂ ਕਹਿ ਰਿਹਾ, ਜੋ ਮੈਂ ਕਹਿ ਰਿਹਾ ਕਿ ਇਹਦੀ ਹੁਣ ਤੁਸੀਂ ਮੇਰੇ ਨਾਲ ਐਗਰੀ ਹੋ, ਜਦੋਂ ਸਾਰਾ ਕੁਝ ਫਿੱਟ ਹੋ ਗਿਆ ਬਾਈ ਜੀ, ਫਿਰ ਦੁਬਾਰਾ ਕੱਪੜੇ ਲਾਹ ਕੇ ਪਾਉਣੇ ਪੈਣੇ, ਉਹ ਲੇਬਰਾਂ ਪੈਣੀਆਂ, ਠੀਕ ਹੈ। ਫਿਰ ਜੋ ਇਹਦੀਆਂ ਰਿਪੇਅਰਾਂ ਸ਼ਪੇਰਾਂ ਪਈਆਂ ਉਹ ਗਈਆਂ। ਇੱਕ ਚੀਜ਼ ਮੈਂ ਦੱਸਦਾ ਬਈ, ਕਈ ਵਾਰੀ ਵਿਅਕਤੀ ਇਹ ਸੋਚਦਾ ਹੈ ਵੀ ਮੈਂ ਕਿਹੜਾ ਜਿਹਾ ਭਜਾਉਣੀ ਹੈ। ਜਦੋਂ ਭਜਾਉਣੀ ਪੈ ਗਈ, ਜਦੋਂ ਪਰਫਾਰਮੈਂਸ ਲੈਣੀ ਪੈ ਗਈ, ਉਦੋਂ ਇਹਨੇ ਤੁਹਾਡੀ ਹੋਰ ਗੱਡੀ ਦੀ ਰਿਸਪੌਂਸ ਪਰਫਾਰਮੈਂਸ ਜਿੰਨਾ ਰਿਸਪੌਂਸ ਨਹੀਂ ਦੇਣਾ, ਠੀਕ ਹੈ ਜੀ।
ਹੂੰ।
ਤੁਹਾਡੀ ਕੰਸੈਂਟ ਲੈਣ ਦਾ ਸਾਡਾ
ਤੇ ਇਹਦੇ ਵਿੱਚ ਇਹ ਆ ਵੀ ਮੈਂ ਵੀ ਹੁਣ ਤੁਹਾਡੇ ਤੋਂ ਇੱਕ ਰਾਇ ਚੱਲ ਚਾਹੁੰਦਾ ਵਾਂ ਵੀ ਇਹ ਪਾ ਕੇ ਚੱਲ ਵੀ ਵਧੀਆ ਕੰਮ ਯਾਰ।
ਬੰਦ
ਨਹੀਂ, ਚੱਲੀ ਤਾਂ ਜਾਂਦਾ ਹੀ ਆ ਜੀ, ਪਰ ਚੱਲੀ ਤਾਂ ਅੱਗੇ ਵੀ ਜਾਂਦਾ ਹੀ ਸੀ, ਘੁੰਮੀ ਤਾਂ ਜਾਂਦਾ ਹੀ ਟਰਬੋ, ਪਰ ਜਦੋਂ
ਹੂੰ
ਹੁਣ ਤੁਹਾਡੀ ਰਾਏ, ਮੈਂ ਗੱਲ ਇਹਦੇ ਬਾਈ ਦਾ ਦਿੰਦਾ, ਦੋ ਗੱਲਾਂ ਹੁੰਦੀਆਂ ਵੀ ਇੱਕ ਤਾਂ ਹੁੰਦਾ ਵੀ ਬਾਈ ਜੀ ਕੰਮ ਐਕੂਰੇਸੀ
ਗੱਲ ਪਰਫਾਰਮੈਂਸ ਦੀ ਆ, ਉਹ ਗੱਲ ਪਰਫਾਰਮੈਂਸ ਦੀ ਆ ਵੀ
ਹੂੰ।
ਵਾਲਾ, ਇੱਕ ਹੁੰਦਾ ਸਾਰ। ਅਸੀਂ ਇਹਨੂੰ ਸਾਰਨਾ, ਪਹਿਲਾਂ ਨਹੀਂ ਸੀ ਸਰਦਾ, ਜਾਮ ਸੀ, ਹੁਣ ਅਸੀਂ ਇਹਨੂੰ ਸਰ ਲਾਉਣਾ ਹੈ।
ਜਾਮ। ਹੂੰ।
ਕੱਲ ਨੂੰ ਤੁਸੀਂ ਇਹ ਕਹੋ ਯਾਰ ਮੈਂ ਤੇ ਇੰਨੇ ਪੈਸੇ ਲਾਤੇ ਬਾਈ ਸਵਾਦ ਨਹੀਂ ਆਇਆ,
ਇਹ ਕੱਲ ਨੂੰ ਤੁਸੀਂ ਮਤਲਬ ਓਰੀਜਨਲ ਗੱਡੀ ਦੇ ਬਰਾਬਰ ਇਹਨੂੰ ਚਲਾਉਂਗੇ, ਉਨੀ ਪਿਕਅਪ ਨਹੀਂ ਬਣਨੀ।
ਜੋ ਤੁਸੀਂ ਕਿਸੇ ਨਾਲ ਜਦਾਈ ਕਰ ਦੋਗੇ ਵੀ ਮੈਂ ਭਜਾਉਣੀ ਹੈ, ਇਹਨੇ ਓਨਾ ਨਹੀਂ ਭੱਜਣਾ, ਕਿਉਂਕਿ ਜਿੰਨਾ ਦੇਖੋ ਇੱਕ ਸਿਸਟਮ ਹੁੰਦਾ, ਥਰੋ ਕਿੰਨੀ ਹੈ ਤੁਹਾਡੇ 'ਚ, ਜਾਨ ਕਿੰਨੀ ਹੈ।
ਕੱਲ ਨੂੰ
ਆਪਾਂ ਡੌਲਿਆਂ ਦੀ ਗੱਲ ਕਰੀਏ, ਜਦੋਂ ਭਲਵਾਨ ਆਪਦਾ ਫੋਕਸ ਬਣਾਉਂਦਾ, ਉਹ ਡੌਲਿਆਂ ਦੀ ਜਾਨ ਤੇ ਬਣਾਉਂਦਾ, ਇਕੱਲਾ ਘੁੰਮਣ ਨਾਲ ਨਹੀਂ ਬਣਦਾ।
ਹੂੰ। ਘੁੰਮਣ ਨਾਲ।
ਜੇ ਉਹਦੇ ਇੱਥੇ ਥਰੋ ਹੈਗਾ ਤਾਂ ਜ਼ਿਆਦਾ ਜਾਊ। ਜਿਵੇਂ ਗੋਲੀ ਦੇ ਵਿੱਚ ਬਰੂਦ ਜ਼ਿਆਦਾ ਹੈ ਤੇ ਜਿੰਨਾ ਗਰੂਫਿੰਗ ਹੋਏਗੀ, ਪਿਛਲਾ ਬਲਾਸਟ ਉਹਨੂੰ ਧੱਕੇ ਨਾਲ ਕੱਢਦਾ ਹੈ ਤੇ ਗਰੂਫਿੰਗ ਉਹਦੀ ਸਪੀਡ ਵਧਾਉਂਦੀ ਹੈ।
ਹੂੰ। ਠੀਕ ਆ।
ਇਹ ਬਾਈ ਜੀ ਇਹਦੀ ਗਰੂਫਿੰਗ ਹੈ, ਲੋਕੀ ਨੂੰ ਗਲਤ ਚੀਜ਼ ਨਾ ਲੈ ਲੈਣ। ਆ ਜਾਓ ਉਰੇ ਆ ਜਾਓ। ਆ ਇਹਦੀ ਗਰੂਫਿੰਗ ਹੈ ਬੇਟਾ, ਨੇੜੇ ਆ ਜਾ। ਆ ਵੱਡੇ ਭਾਈ ਇਹਦੀ ਗਰੂਫਿੰਗ ਹੈ, ਇਹ ਆ ਲਓ ਆ ਲਓ। ਇਹ ਹੁਣ ਇਹਦੀ ਗਰੂਫਿੰਗ ਹੈ ਜਿਹੜੀ, ਇਹ ਜਾਮ ਹੈ ਜਿਹੜਾ ਹੁਣ ਵੀ ਜਾਮ ਪੈਣਾ, ਇਹਨੂੰ ਖੋਲਣਗੇ। ਇੱਕ ਮਿੰਟ ਗੁਰੇ ਰੁਕ
ਨਹੀਂ ਤਾਂ ਰਿਪਲੇਸ ਹੋਊਗਾ ਜੀ, ਬਦਲਣਾ ਪੈਣਾ।
ਆ ਲਓ ਜੀ। ਬਸ ਆ ਜਿਹੜਾ ਥਰੋ ਹੈ ਜਿਹੜਾ ਇਹਦਾ ਆ ਹਵਾ ਦਾ, ਇਹ ਨਹੀਂ ਪ੍ਰੋਪਰ ਆਉਣਾ, ਆ ਨਹੀਂ ਆਉਣਾ, ਬਸ ਆ ਨਹੀਂ ਆਉਣਾ ਹੈਗਾ। ਠੀਕ ਹੈ ਭਾਜੀ, ਇਹਨੇ ਬਾਹਰ ਕੱਢ ਕੇ ਦਿਖਾ ਦੇਣਾ, ਇਹਨੇ ਵਰਕ ਕਰਨਾ। ਆ ਜਿਹੜੀ ਕਿੱਲੀ ਹੈ, ਇਹ ਕਿੱਲੀ ਦੀ ਜਿਹੜੀ ਦੇਸੀ ਦੀ ਡਾਇਰੈਕਸ਼ਨ ਹੈ, ਉਹਨੇ ਨਹੀਂ ਕਰਨੀ। ਬਾਈ ਜੀ ਕੋਸ਼ਿਸ਼ ਕਰੋ ਵੀ ਇਹਨੂੰ ਜਿੰਨਾ ਕੁ ਸੈੱਟ ਇਹਨੂੰ ਉੱਤੇ ਹੱਥ ਘੱਟ ਪੈਂਦਾ, ਇਹਨੂੰ ਆਪਦੇ ਕੋਲੋਂ ਜਿੰਨੀ ਜ਼ਰੂਰਤ ਹੈਗੀ ਹੈ ਇੱਥੇ ਰੱਖ ਕੇ ਇਹਦੀ ਉਨੀ ਉਹ ਚੂੜੀ ਐਡਜਸਟ ਕਰ, ਠੀਕ ਹੈ।
ਆਹ ਕੋਈ ਨਹੀਂ, ਮੈਂ ਇਹਨੂੰ ਦੇਖੂੰਗਾ ਟਾਈਮ ਕਿਦਾ ਸਹੀ ਕਰ ਦੂੰ। ਕੋਈ ਨੀ ਫਰਕ ਨਹੀਂ,
ਫਿਰ ਬੜਾ ਉੱਥੇ ਔਖਾ ਹੋ ਜਾਂਦਾ।
ਕੋਈ ਗੱਲ ਨੀ।
ਬਹੁਤ ਧੰਨਵਾਦ ਮੇਰੇ GS Turbo ਵਾਲੇ ਵੀਰ ਜੀ ਦਾ। ਕਰੋ ਜੀ ਸਟਾਰਟ, ਕਿੰਨੇ ਚਿਰ ਚ ਦਿਓ?
ਧੰਨਵਾਦ ਜੀ ਤੁਹਾਡਾ।
ਸੋ ਦੋਸਤੋ Turbo ਆਪਾਂ ਰਿਪੇਅਰ ਕਰਵਾ ਲਿਆ, ਸਟੱਡ ਆਪਾਂ ਚੇਂਜ ਕਰਵਾਤੇ ਹੈ, ਠੀਕ ਹੈ ਜੀ। Turbo ਰਿਪੇਅਰ ਕਰਵਾ ਲਿਆ ਹੈਗਾ ਤੇ ਇਹ ਭੱਠੀ ਚੇਂਜ ਹੋ ਗਈ ਹੈ ਤੇ ਪਰਫਾਰਮੈਂਸ ਫਰਕ ਦੇਖਦੇ ਹਾਂ ਕਿੱਥੇ ਪੈਣ ਲੱਗਾ ਹੈਗਾ, ਕਿਉਂਕਿ ਹਮੇਸ਼ਾ ਹੀ ਜਿਹੜੀ ਸਸਤੀ ਚੀਜ਼ ਆ ਨਾ, ਉਹ ਲੰਬਾ ਟਾਈਮ ਨਹੀਂ ਕੱਢਦੀ। ਦੇਸੀ ਕੋਰ ਉਹ ਪਰਫਾਰਮੈਂਸ ਨਹੀਂ ਦਿੰਦੀ ਜੋ ਜੈਨੂਇਨ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਆਪਾਂ ਕਰਨ ਲੱਗੇ ਹਾਂ ਇਹਦੀ ਫਿਟਿੰਗ। ਇਹ ਕਿੱਲੀ ਦੀ ਐਡਜਸਟਮੈਂਟ ਨੂੰ ਥੋੜ੍ਹਾ ਜਿਹਾ ਬਹੁਤਾ ਫਰਕ ਜ਼ਰੂਰ ਪਾਉਣਾ ਪਊਗਾ, ਕਿਉਂਕਿ ਇਹਦੀ ਜਿਹੜੀ ਵਰਕਿੰਗ ਹੈ ਆਹ ਵਾਲੀ, ਇਹਦੀ ਵਰਕਿੰਗ ਦਾ ਜਿਹੜਾ ਟਾਈਮਿੰਗ ਹੈ ਆਹ ਵਾਲਾ, ਆਹ ਵਾਲਾ, ਆਹ ਵਾਲਾ, ਆਹ ਦੇਖੋ, ਇਹਦੇ ਵਿੱਚ ਅੰਤਰ ਆ ਜਾਂਦਾ ਜੀ। ਲੋਕ ਕਹਿੰਦੇ ਵੀ ਬਾਈ ਜ਼ਿਆਦਾ ਬੋਲਦਾ, ਜ਼ਿਆਦਾ ਬੋਲਦਾ ਹੈ, ਕੰਮ ਵੀ ਜ਼ਿਆਦਾ ਕਰਦਾ ਹੈ, ਸਮਝਾਉਂਦਾ ਵੀ ਜ਼ਿਆਦਾ ਹੈ।
ਹਾਂਜੀ, ਕੰਮ ਸਮਝਾਉਂਦਾ, ਹਾਂਜੀ ਸਹੀ ਹੈ।
ਹੁਣ ਮੇਰਾ ਵੀਰ ਕਿੱਥੋਂ ਆਇਆ ਹੈ ਤੇ ਕਿਹੜਾ ਮਸਲਾ ਹੱਲ ਹੋਇਆ ਮੇਰੇ ਵੀਰੇ ਦਾ?
ਬਾਈ ਜੀ, ਮੈਂ ਆਇਆ ਰਾਏਕੋਟ ਤੋਂ, ਠੀਕ ਆ, ਬੇਅੰਤ ਸਿੰਘ ਮੇਰਾ ਨਾਮ ਆ।
ਠੀਕ ਹੈ ਬਾਈ,
ਮੈਂ ਦੂਜੀ ਵਾਰੀ ਆਇਆ, ਪਹਿਲਾਂ ਗ੍ਰੈਂਡ ਲੈ ਕੇ ਆਇਆ ਸੀ ਇੱਕ ਵਾਰੀ, ਬਹੁਤ ਵਧੀਆ ਉਦੋਂ। ਇਹ ਤੋਂ ਮਗਰੋਂ ਮੈਂ ਕਿਸੇ ਮਕੈਨਿਕ ਦੇ ਨਹੀਂ ਗਿਆ।
ਕਿੰਨੇ ਸਾਲ ਤੋਂ ਬਾਅਦ ਆਇਆ ਬਾਈ?
ਅੱਜ ਮੈਂ ਆਇਆ 2.5-3 ਸਾਲਾਂ ਮਗਰੋਂ।
ਉਹ ਗੱਡੀ ਨੂੰ ਤੂੰ ਕਿੱਥੇ,
ਉਹ ਗੱਡੀ ਮੈਂ 2.5-3 ਸਾਲ ਚਲਾ ਕੇ ਮੈਂ ਵੇਚੀ। ਚਲੋ ਮੈਂ 3.5 ਸਾਲ 4 ਸਾਲ ਚਲਾ ਲਈ, ਚੇਂਜ ਕਰਨੀ ਸੀ, ਫਿਰ ਮੈਂ ਇਹ ਲਈ ਤੇ ਲੈ ਕੇ ਉਹ ਪਹਿਲਾਂ ਮੈਂ ਤੁਹਾਡੇ ਕੋਲ ਹੀ ਆਇਆ। ਪੂਰਾ ਇਹਦਾ ਜਿਹੜਾ ਸੀਗਾ ਵਰਕਿੰਗ।
ਤੁਹਾਨੂੰ ਕੀ ਫਰਕ ਲੱਗਿਆ ਬਾਈ ਜੀ? Turbo ਤੁਹਾਡਾ ਦੇਸੀ, ਠੀਕ ਹੈ ਨਾ, ECM ਤੁਹਾਡੇ 'ਚ ਪ੍ਰੋਬਲਮ, ਪਿਕਅਪ ਤੁਹਾਡੀ ਗੱਡੀ ਦੀ ਹੈ ਨਹੀਂ ਸੀ, ਠੀਕ ਹੈ।
ਹਾਂਜੀ, ਪਿਕਅਪ ਹੈ ਨਹੀਂ ਜਮਾ ਵੀ।
ਮੈਂ ਕਿਹਦੇ ਪਿੱਛੇ ਖੱਪਦਾ ਜੀ?
ਹਾਂਜੀ ਹਾਂਜੀ
ਤੁਸੀਂ ਮੈਨੂੰ ਸਵੇਰ ਦੇ ਤੇਜ਼ੀ ਕਰਦੇ ਸੀ, ਸ਼ਾਮ ਹੋ ਗਈ, ਸਾਨੂੰ ਤੇਜ਼ੀ ਹੈ ਕਿ ਤੈਨੂੰ ਤੇਜ਼ੀ ਸੀ?
ਹਾਂਜੀ, ਸ਼ਾਮ ਹੋ ਗਈ, ਹਨੇਰਾ ਹੋ ਗਿਆ ਪੂਰਾ। ਕੋਈ ਗੱਲ ਮੈਨੂੰ ਤੇਜ਼ੀ ਹੈ ਜੀ।
ਅਸੀਂ ਕੋਈ ਤੇਜ਼ੀ ਕੀਤੀ?
ਨਹੀਂ, ਤੁਸੀਂ ਕੋਈ ਤੇਜ਼ੀ ਨਹੀਂ ਕੀਤੀ। ਬਹੁਤ ਵਧੀਆ ਸਰਵਿਸ ਹੈ ਜੀ ਬਾਈ ਦੀ, ਤੇ ਅੱਗੀ ਵਾਰੀ ਵੀ ਆਉਂਦੇ ਹੀ ਰਹਾਂਗੇ, ਤੁਹਾਡੇ ਕੋਲ ਹੀ ਆਉਂਦੇ ਆ ਜੀ।
ਕਿਰਪਾ ਹੈ ਗੁਰੂ ਮਹਾਰਾਜ ਦੀ ਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ, ਇੱਕ ਇਨਸਾਨ ਇਨਸਾਨ ਦਾ ਵਿਗਾੜਨ ਤੇ ਹੋਇਆ, ਪਰਮਾਤਮਾ ਇਨਸਾਨ ਦਾ ਕਿਤੇ ਨਹੀਂ ਵਿਗਾੜਦਾ, ਠੀਕ ਹੈ।
ਵਿਗਾੜਨ ਤੇ। ਸਹੀ ਗੱਲ ਹੈ।
ਅੱਜ ਬੰਦਾ ਬੰਦੇ ਤੇ ਭਾਰੂ ਹੈ ਤੇ ਬੰਦਾ ਬੰਦੇ ਨੂੰ ਮਾਰੂ ਹੈ, ਠੀਕ ਹੈ।
ਮਾਰੂਗਾ, ਸਹੀ ਗੱਲ ਹੈ।
ਅਸੀਂ ਦਾ ਫੈਕਟਰੀਆਂ ਚੋਂ ਨਿਕਲਿਆ ਹੋਇਆ ਪਾਣੀ ਪੀਣ ਨੂੰ ਮਜਬੂਰ ਤੁਸੀਂ ਮੈਂ ਸਾਰੇ ਕਿਹਨੇ ਕਰਤੇ?
ਹੂੰ ਹੂੰ ਮਜਬੂਰ ਹੋਏ ਸਾਰੇ। ਹਾਂਜੀ ਹਾਂਜੀ,
ਅਮੀਰੀ ਚ ਚੱਕਰ 'ਚ, ਸ਼ਾਹੂਕਾਰ ਦੇ ਚੱਕਰ 'ਚ, ਪੈਸਾ ਜ਼ਿਆਦੇ ਬਣਦੇ ਉਹਦੇ ਚੱਕਰ 'ਚ ਡੰਮੀ ਸਾਰਾ ਕੁਝ ਲੱਗ ਗਿਆ, ਲੱਗ ਗਿਆ ਕਿ ਨਹੀਂ ਲੱਗ ਗਿਆ?
ਚੱਕਰ ਚ, ਸਹੀ ਗੱਲ ਹੈ। ਲੱਗ ਗਿਆ।
ਪਰ ਮੇਰੀ ਆਦਤ ਹੁੰਦੀ ਵੀ ਜਿਹੜਾ ਮੈਂ ਕੰਮ ਕਰਦਾ ਤੁਹਾਨੂੰ ਇੱਕ ਇੱਕ ਕੰਸੈਂਟ ਸਮਝਾਤੀ। ਬਾਈ Turbo ਆ ਜਿਹੜਾ ਤੇਰਾ ਖਰਾਬ ਹੈ ਵੀਰੇ, Turbo ਤੇਰਾ ਦੇਸੀ ਹੈ, ਹੁਣ ਤੂੰ ਪਿਕਅਪ ਦੱਸ ਦੇ, ਚੱਲ ਕੱਲ ਮਾੜਾ ਸੀ,
ਪੂਰਾ ਗਾਰੰਟੀ ਨਾਲ ਹੀ। ਹਾਂਜੀ ਹਾਂਜੀ ਹਾਂਜੀ। ਨਹੀਂ, ਪਿਕਅਪ ਬਹੁਤ ਬਣ ਗਈ। ਪਹਿਲਾਂ ਤਾਂ ਗੱਡੀ ਬਹੁਤ ਜ਼ੋਰ ਲਾ ਕੇ ਚੱਲਦੀ ਸੀ ਤੇ ਹੁਣ ਆਰਾਮ ਨਾਲ ਨਿਕਲਦੀ ਹੈ ਗੱਡੀ।
ਹੁਣ ਹੈਪੀ ਹੋ।
ਬਹੁਤ ਪੂਰੇ ਹੈਪੀ ਹੈ ਜੀ।
ਸੱਜਣੋ, ਕੰਮ ਕਰਾਉਣ ਜਦੋਂ ਮਰਜ਼ੀ ਆਓ, ਕਿਰਤੀ ਇਨਸਾਨ ਹੈ, ਕਿਰਤ ਕਰਨਾ। ਇਸ ਕਰਕੇ ਜਵਾਬ ਦੇ ਦਈਦਾ ਵੀ ਯਾਰ ਜਿਹੜਾ ਬੰਦਾ ਗੱਲ ਨਹੀਂ ਸਮਝਦਾ ਉਹਦੇ ਨਾਲ ਖਪਣ ਦੀ ਨਾ ਲੋੜ ਨਹੀਂ ਪਾਲੀ, ਕਿਉਂਕਿ ਅਸੀਂ ਸਮਝਦਾਰ ਬੰਦੇ ਨੂੰ ਤਾਂ ਸਮਝਾ ਸਕਦੇ ਹਾਂ, ਤੇ ਜੇ ਅਸੀਂ ਬੰਦਾ ਸਮਝਦਾਰ ਸਾਡੇ ਤੋਂ ਵੱਧ ਹੋਵੇ ਉਹਨੂੰ ਸਮਝਾਉਣਾ ਔਖਾ, ਕਿਉਂਕਿ ਕਲਾਸਾਂ ਬਾਹਲੀਆਂ ਨਹੀਂ ਕੀਤੀਆਂ।
ਹਾਂਜੀ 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 ਹਾਂਜੀ। ਦੂਜੇ
ਸੋ ਬਾਈ ਜੀ ਤੁਹਾਡਾ ਵੀ ਧੰਨਵਾਦ।
ਸਹੀ।
ਤੇ ਜਿਹੜਾ ਬਾਈ ਅਮਰੀਕਾ ਤੋਂ ਆਇਆ ਤੇ ਅਮਰੀਕਾ ਵਾਲੇ ਬਾਈ ਦਾ ਵੀ, ਬਾਈ ਜੀ ਸਤਿ ਸ੍ਰੀ ਅਕਾਲ ਬਾਈ, ਉੱਚੀ ਬੋਲ ਕੇ।
ਧੰਨਵਾਦ ਬਾਈ ਤੁਹਾਡਾ। ਉਹਦਾ ਧੰਨ।
ਬਾਈ ਉੱਚੀ ਬੋਲ ਕੇ ਪਲੀਜ਼, ਇਹ ਵੀਡੀਓ ਚੱਲੀ ਜਾਂਦੀ ਹੈ। ਤੇਰੇ ਸੱਟ ਤਾਂ ਨਹੀਂ ਲੱਗੀ ਕੁਰਸੀ ਤੋਂ ਡਿੱਗਿਆ ਸੀ?
ਨਹੀਂ ਨਹੀਂ, ਹੈਪੀ ਆ।
ਹੈਪੀ ਆ? ਧੰਨਵਾਦ ਬਾਈ, thank you ਬਾਈ ਜੀ।
ਧੰਨਵਾਦ।
ਬਾਈ ਜੀ ਪਾਣੀ ਜ਼ਰੂਰ। ਸੋ ਦੋਸਤੋ, ਸ਼ਬਦਾਂ ਲਈ ਮੈਂ ਪਹਿਲਾਂ ਮਾਫੀ ਮੰਗ ਲਾਂ, ਇਹ ਵੀਡੀਓ ਇਸ ਵੀਰ ਲਈ ਨਹੀਂ ਹੈਗੀ। ਅਕਸਰ ਹੀ ਸਾਡੇ ਕੋਲ ਲੋਕ ਕੰਮ ਕਰਾਉਣ ਆਉਂਦੇ ਨੇ ਤੇ ਸਾਨੂੰ ਸਮਝ ਆ ਜਾਂਦੀ ਹੈ ਇਹ ਚਾਹੁੰਦਾ ਕੀ ਹੈ। ਕਈ ਵਾਰੀ ਮਕੈਨੀਕਲ ਕੰਮ ਕਰਨਾ ਹੁੰਦਾ ਸੀ, ਮਕੈਨਿਕ ਹਾਂ, ਪਰ ਉਹ ਹੋਰ ਹੀ ਗੱਲਾਂ ਲੈ ਕੇ ਬਾਡੀ ਸ਼ਾਪ ਦੀਆਂ, ਡੈਂਟਿੰਗ ਵਾਲੀਆਂ ਸਾਡੇ ਤੋਂ ਕਰਾਉਣਾ ਚਾਹੁੰਦਾ ਉਹਨਾਂ ਪੈਸਿਆਂ 'ਚ, ਜਾਂ ਉਹਨੂੰ ਲੱਗਦਾ ਵੀ ਇਹ ਬਾਈ ਹੁਣੇ ਕਰ ਦੇਣਗੇ। ਗੱਲ ਦੀ ਸਮਝ ਹੈਗੀ ਹੈ। ਅਸੀਂ ਵੀਡੀਓ 'ਚ ਪਹਿਲਾਂ ਕਹਿੰਦੇ ਹੁੰਦੇ ਇਲੈਕਟ੍ਰੀਸ਼ੀਅਨ ਐਡ ਕਰਨਾ ਪਊ, ਡੈਂਟਰ ਐਡ ਕਰਨਾ ਪਊ, ਉਹ ਸਮਝਾਉਣ ਦਾ ਕਸਟਮਰ ਨੂੰ ਮਤਲਬ ਹੀ ਸਾਡਾ ਹੀ ਹੈ। ਜਦੋਂ ਸਵੇਰੇ ਅਸੀਂ ਐਸਟੀਮੇਟ ਦਿੰਨੇ ਆ, ਗਾਹਕ ਨੂੰ ਚੰਗੀ ਤਰ੍ਹਾਂ ਸਮਝਾਉਣੇ ਆ, ਕਹਿੰਦੇ ਬਾਈ ਜੀ ਸਮਝ ਗਏ ਤਾਂ ਇਹਦੇ ਤੇ ਓਕੇ ਕਰ ਦਿਓ, ਆਪਦੀ ਕੰਸੈਂਟ ਦਿਓ। ਫਿਰ ਸ਼ਾਮ ਨੂੰ ਉਹੀ ਗੱਲਾਂ ਕੋਈ ਚੰਗੀਆਂ ਨਹੀਂ ਲੱਗਦੀਆਂ। ਇਹ ਵੀਰ ਲਈ ਸ਼ਬਦ ਨਹੀਂ ਜਿਹੜੀ ਵੀਰ ਦੀ ਗੱਡੀ ਮੈਂ ਵਰਨਾ ਦਾ ਕੰਮ ਕੀਤਾ। ਅਸੀਂ ਹਮੇਸ਼ਾ ਹੀ ਆਪਦਾ ਹੱਡ ਬਚਾਉਣਾ ਚਾਹੁੰਦੇ ਹੁੰਦੇ ਆ, ਕਿਉਂਕਿ ਜਦੋਂ Turbo ਪੁਰਾਣਾ ਕੰਮ ਨਹੀਂ ਕਰਦਾ, ਜਦੋਂ ਕਰਨ ਲੱਗ ਪਿਆ ਉੱਥੇ ਪਾਵਰ ਵੱਧ ਜਾਣੀ ਹੈ ਪਿਸਟਨਾਂ ਦੇ ਉੱਤੇ ਤੇ ਬੈਕ ਕੰਪਰੈਸਰ ਵੱਧ ਜਾਣਾ। ਜਿਵੇਂ ਕਿ ਪਿੱਛੇ ਇੱਕ ਵੀਰ ਨੇ ਕਮੈਂਟ ਪਾਇਆ, ਬਾਈ ਚਾਹੁੰਦਾ ਕੀ ਹੈ? ਵੀਰੋ, ਮੇਰੀ ਵੀਡੀਓ ਤਾਂ ਉਹ ਸਮਝਦਾਰ ਬੰਦੇ ਵਾਸਤੇ ਹੈ ਜਿਹੜਾ ਗੱਲ ਨੂੰ ਸਮਝਦਾ ਹੈ, ਤੇ ਜਿਹਨੂੰ ਚੁੰਮੀਆਂ ਵਾਲੀ ਭਾਬੀ ਤੇ ਕੌਰ ਵਾਲੀ ਆ ਵੀਡੀਓ ਦੇਖਣ ਦੀ ਆਦਤ ਪਈ, ਉਹਨੂੰ ਮੇਰੀ ਗੱਲ ਨਹੀਂ ਸਮਝ ਆਊਗੀ। ਸੋ ਸਾਨੂੰ ਸਵੇਰੇ ਇਹ ਵੀ ਪਤਾ ਲੱਗ ਜਾਂਦਾ ਵੀ ਇਹ ਬਾਈ ਕਿੱਥੇ ਖੜਾ ਹੈ। ਡੀਜ਼ਲ ਫਿਲਟਰ ਵੀ ਬਦਲਾਇਆ, ਅਸੀਂ ਫਲਾਨਾ ਵੀ ਬਦਲਾਇਆ, ਅਸੀਂ ਫਲਾਨਾ ਵੀ ਬਦਲਾਇਆ, ਤੁਸੀਂ ਕੁਛ ਵੀ ਨਹੀਂ ਬਦਲਾਇਆ ਵੀਰੇ। ਅਸੀਂ ਘਿਓ ਵਾਲੇ ਦੇ ਜਾਂਦੇ ਆ ਤਾਂ ਉੱਥੇ ਜੋਤਾਂ ਵਾਲਾ ਘਿਓ ਲੱਭਦੇ ਆ। ਕਮੈਂਟ ਕਰਕੇ ਦੱਸਿਓ ਵੀਰੇ, ਜੋਤਾਂ ਵਾਲਾ ਘਿਓ ਕਿਹੜਾ ਹੁੰਦਾ? ਕਿਉਂ ਰੱਬ ਤੋਂ ਅਸੀਂ ਸਾਰਾ ਕੁਝ ਮੰਗਣਾ, ਉਹਦੇ ਨਾਲ ਠੱਗੀ ਮਾਰਦੇ ਆ ਵੀਰੇ। ਬਹੁਤ ਸ਼ਰਮਸ਼ਾਰ ਗੱਲ ਹੈ ਜਿਹੜੀ ਮੈਂ ਕਹਿਣ ਲੱਗਾ, ਇਨਸਾਨ ਸਮਝਦਾ ਹੀ ਨਹੀਂ। ਮੇਰਾ ਵੀਡੀਓ ਬਣਾ ਕੇ ਪਾਉਣ ਦਾ ਮਕਸਦ ਸਵੇਰੇ ਇਹ ਹੁੰਦਾ ਹੈ ਵੀ ਇਸ ਬੰਦੇ ਨੇ ਕਿਹੜੀ ਸ਼ਾਮ ਨੂੰ ਤੂਮਤਬਾਜ਼ੀ ਲਾਉਣੀ ਹੈ ਤੇ ਕੀ ਇਹਦੇ ਕੰਮ ਕਰਾਉਣਾ ਹੈ, ਅਸੀਂ ਤੈਨੂੰ ਕੀ ਸਮਝਾਇਆ ਤੇ ਕਿਹੜਾ ਕੰਮ ਕੀਤਾ, ਜਿਹੜਾ ਨਹੀਂ ਕੀਤਾ ਉਹਦਾ ਲਾਂਭਾ ਇਹਨੇ ਕਿਵੇਂ ਮੈਨੂੰ ਦੇਣਾ। ਸੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਜਿਹੜੇ ਦੋਸਤਾਂ ਨੇ ਕੰਮ ਕਰਾਇਆ, ਮੇਰੀ ਵੀਡੀਓ ਆਪਦੇ ਮਕੈਨਿਕ ਨੂੰ ਦਿਖਾ ਦਿਓ, ਕਿਉਂਕਿ ਮੈਂ ਮਿੱਠੀਆਂ ਚਾ ਕੇ ਕੰਮ ਨਹੀਂ ਕਰਦਾ। ਨਾ ਮੈਨੂੰ ਕੋਈ ਇਦਾਂ ਦੀ ਵੀਡੀਓ ਪਾਉਣ ਦੀ ਲੋੜ ਹੈ ਵੀ ਮੇਰੇ ਕੋਲ 10 ਗੱਡੀਆਂ 20 ਗੱਡੀਆਂ ਆ ਕੇ ਖੜਨ। ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵੱਡੇ ਵੱਡੇ ਗੈਰੇਜ ਹੈ। ਮੀਂਹ ਦਾ ਟਾਈਮ ਹੈ, ਠੀਕ ਹੈ, ਕੰਮ ਹਜੇ ਆਉਣਾ ਸਟਾਰਟ ਹੋਊਗਾ। ਤਾਂ ਮੈਨੂੰ ਨਹੀਂ ਆਉਂਦੀਆਂ ਜਿਵੇਂ ਲੋਕ ਗੱਲਾਂ ਕਰਦੇ ਆ, इसका क्या किया, ए शामू जी इसका क्या कर रहे हो, इसका DPF clean कर रहे हैं, अच्छा जी इसका क्या कर रहे हो जी, इसका जी अल्टरनेटर कन्वर्टर क्लीन कर रहे हैं, अच्छा जी इसका क्या कर रहे हो, इसका EGR वाल क्लीन कर रहे हैं। ਮੈਨੂੰ ਵੀ ਆਉਂਦੀਆਂ ਗੱਲਾਂ ਕਰਨੀਆਂ ਯਾਰ, ਪਰ ਮੇਰਾ ਸਤਿਗੁਰ ਕਹਿੰਦਾ ਬੋਲ ਧਰਮੜੀਆ ਮੌਨ ਕਾਹਤੋਂ ਧਾਰਿਆ। ਸੱਚੀ ਗੱਲ ਕਹਿਣੀ ਅੱਜ ਦੀ ਡੇਟ 'ਚ ਗੁਨਾਹ ਹੈ, ਪਰ ਅਸੀਂ ਸ਼ਹੀਦੀ ਦਿਹਾੜੇ ਮਨਾ ਕੇ ਹਟੇ ਆ। ਉਹ ਛੋਟੇ ਲਾਲਾਂ ਨੇ ਕੀ ਸਾਨੂੰ ਸਿਖਾਇਆ? ਮੈਂ ਕਹਿੰਦਾ ਕੋਈ ਇਹੋ ਜਿਹੀ ਮਸ਼ੀਨ ਹੋਵੇ, ਇਹੋ ਜਿਹੀ ਮਸ਼ੀਨ ਹੋਵੇ ਜਿਹੜੀ ਤੁਹਾਡੀ ਨਾ ਸਿਰ ਦੀ ਸੀਟੀ ਸਕੈਨ ਤੇ MRI ਕਰਵਾਵੇ। ਅਸੀਂ ਗੁਰਦੁਆਰੇ ਜਾਂਦੇ ਉਦੋਂ ਤਾਂ ਸਾਫਾ ਜਾਂ ਪੀਲਾ ਜਿਹਾ ਬੰਨ੍ਹ ਕੇ ਚਲੇ ਜਾਂਦੇ ਆ। ਕੀ ਸਾਡਾ ਸਿਧਾਂਤ ਇਹੀ ਹੈ? ਮੇਰੇ ਸ਼ਬਦਾਂ ਨਾਲ ਲੋਕੀ ਹੋ ਸਕਦਾ ਵੀ ਵਾਦ ਵਿਵਾਦ ਚ ਪੈ ਜਾਣ। ਕੋਈ ਵੀ ਧਰਮ ਮਾੜਾ ਨਹੀਂ, ਕੋਈ ਵੀ ਇਨਸਾਨ ਮਾੜਾ ਨਹੀਂ, ਇਨਸਾਨ ਦੀਆਂ ਕਰਤੂਤਾਂ ਮਾੜੀਆਂ ਹੋ ਸਕਦੀਆਂ। ਜਿੱਦਾਂ ਕਿ ਕ੍ਰਿਸਮਸ ਚੱਲ ਰਹੀ ਹੈ, ਮੁਬਾਰਕ ਹੈ, ਜਿਨ੍ਹਾਂ ਦਾ ਤਿਉਹਾਰ ਹੈ ਉਹਨਾਂ ਲਈ ਮੁਬਾਰਕ, ਅਸੀਂ ਉਹਨਾਂ ਦੀ ਕਦਰ ਕਰਦੇ ਹਾਂ, ਪਰ ਅਸੀਂ ਆਪਣੇ ਸਿਧਾਂਤ ਨਾਲ ਬਾਹਲਾ ਜੁੜਨਾ ਹੁੰਦਾ ਹੈ। ਕੋਈ ਵੀ ਵਿਅਕਤੀ ਆਪਣੇ ਮੂਲ ਨਾਲੋਂ ਜਦੋਂ ਟੁੱਟਦਾ ਹੈ, ਆਹ ਦਰਖਤ ਦੇ ਪੱਤੇ ਹੈ, ਜੇ ਇਹ ਟਾਹਣੀਆਂ ਇਸ ਦਰਖਤ ਨਾਲੋਂ ਟੁੱਟ ਜਾਣਗੀਆਂ ਤੇ ਮਿੱਤਰੋ ਥੱਲੇ ਸਿੱਟੀਆਂ ਕੁਮਲਾ ਜਾਣਗੀਆਂ। ਸਾਡੀ ਵੀ ਸਥਿਤੀ ਇਹੀ ਹੋਈ ਹੈ। ਅਸੀਂ ਪੱਗ ਨਹੀਂ ਬੰਨ੍ਹਣਾ ਚਾਹੁੰਦੇ। ਕਿਉਂ ਜੀ? ਕੰਨ ਥੱਕ ਜਾਂਦੇ ਆ ਜੀ, ਜਲਨ ਹੋਣ ਲੱਗ ਪੈਂਦੀ ਹੈ। ਕੋਈ MRI CT scan ਕਰਾ ਲਓ, ਕੋਈ ਨਾ ਕੋਈ ਨੁਕਸ ਗੋਲੀ ਗਾਲੀ ਲੱਭ ਜਾਏ ਯਾਰ। ਸੋਚ 'ਚ ਫਰਕ ਹੈ। ਮੈਂ ਸੋਚ ਨਹੀਂ ਬਦਲਣਾ ਚਾਹੁੰਦਾ, ਮੇਰਾ ਤਾਂ ਉਹੀ ਸੁਭਾਅ ਹੈ। ਜਿਵੇਂ ਉਹ ਨਾਲੇ ਤੇ ਕੰਢੇ ਤੇ ਬੈਠਾ ਇੱਕ ਬਜ਼ੁਰਗ ਬਿੱਛੂ ਨੂੰ ਬਾਹਰ ਕੱਢਦਾ ਸੀ ਤੇ ਬਿੱਛੂ ਡੰਗ ਮਾਰਦਾ ਸੀ, ਉਹ ਪਾਣੀ 'ਚ ਡਿੱਗ ਪੈਂਦਾ ਸੀ। ਉਹ ਫੇਰ ਬਾਰ-ਬਾਰ ਕੱਢਦਾ ਸੀ, ਉਹ ਫੇਰ ਡੰਗ ਮਾਰਦਾ ਸੀ। ਮੇਰਾ ਤਾਂ ਇਹੀ ਸੁਭਾਅ ਹੈ, ਮੈਂ ਸਮਝਾਉਂਦਾ ਰਹੂੰਗਾ। ਹੁਣ ਤੁਸੀਂ ਸਮਝ ਗਏ ਹੋਵੋਗੇ ਵੀ ਮੈਂ ਕੀ ਕਹਿਣਾ ਚਾਹੁੰਦਾ। ਮੈਂ ਤਾਂ ਆਪਦੇ ਸਾਹਿਬ ਵਾਂਗੂ ਆਪਦਾ ਮਾਸ ਬਚਾਉਣਾ ਚਾਹੁੰਦਾ ਵੀ ਸ਼ਾਮ ਨੂੰ ਬੰਦੇ ਨੇ ਕਿਹੜੀ ਤੁਹਮਤਬਾਜ਼ੀ ਲਾਉਣੀ ਤੇ ਕਿੱਥੇ ਕੀ ਕਰਨਾ। ਜੇ ਵੀਡੀਓ 'ਚ ਪ੍ਰੋਪਰ ਸਾਰਾ ਕੁਝ ਸਮਝਾ ਦਿੰਨੇ ਆ, ਜਦੋਂ ਸਾਈਨ ਕਰਕੇ ਗੱਲ ਦੱਸ ਦਿੰਨੇ ਆ, ਤੁਹਾਡੀ ਕੰਸੈਂਟ ਲੈ ਲੈਂਦੇ ਆ, ਸ਼ਾਮ ਨੂੰ ਫੇਰ ਉਹਨੂੰ ਯਾਦ ਆਉਂਦਾ, ਅੱਛਾ। ਮੈਂ ਕਿਹਾ ਵੀਰੇ ਸਾਈਨ ਉਸੇ ਕਰਕੇ ਕਰਾਇਆ, ਕਾਗਜ਼ ਉਹੀ ਹੈ ਜਿਹੜਾ ਸਵੇਰੇ ਤੂੰ ਓਕੇ ਕੀਤਾ, ਉਹੀ ਕੰਮ ਕੀਤਾ, ਉਹੀ ਕਰ ਰਹੇ ਆ। ਕਿੱਥੇ ਪਿਆ ਜੀ, ਕਿੱਥੇ ਪਿਆ ਜੀ, ਵਾਟਰ ਬਾਡੀ ਕਿਹੜੀ ਹੁੰਦੀ ਹੈ ਜੀ? ਜਦ ਕਿ ਵਾਟਰ ਬਾਡੀ ਘੁਮਾ ਕੇ ਅਸੀਂ ਉਹਨੂੰ ਦਿਖਾ ਦਿੰਦੇ ਆ ਵੀ ਬਾਈ ਆਹ ਵਾਟਰ ਪੰਪ ਪਾ ਦਈਏ, ਉਹ ਕਹੂਗਾ ਪਾ ਦਿਓ। ਕਿਉਂ ਇੰਨੇ ਸਿਆਣੇ ਬਣਦੇ ਆ? ਜੋਤਾਂ ਵਾਲੇ ਘਿਓ ਵਾਲੀ ਸੋਚ ਕਿਉਂ ਰੱਖਦੇ ਆ? ਸੋ ਮੈਨੂੰ ਸ਼ਬਦ ਬੋਲੇ ਗਏ ਤਾਂ ਮਾਫ ਕਰ ਦਿਓ। ਮੈਂ ਉਹਨਾਂ ਇਨਸਾਨਾਂ ਲਈ ਨਹੀਂ ਬੋਲਦਾ ਸ਼ਬਦ ਜਿਹੜੇ ਚੰਗੇ ਆ, ਕੁਝ ਕੁ ਜਿਹੜੇ ਮਾੜੇ ਆ ਜਾਂ ਚਤਰਾਈਆਂ ਜਿਹੀਆਂ ਕਰਨ ਆਉਂਦੇ ਆ, ਉਹਨਾਂ ਲਈ ਆ। ਸੋ ਵੀਡੀਓ ਬਹੁਤ ਲੰਬੀ ਹੈ, ਸੁਣ ਕੇ ਜ਼ਰੂਰ ਦੱਸਿਓ। ਬਹੁਤ ਧੰਨਵਾਦ।